ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਤੀ ਪੂਜਣਯੋਗ, ਪਵਿੱਤਰ, ਸੰਸਾਰ ਦੀ ਅਗਵਾਈ ਕਰਨ ਵਾਲੀ,
ਕੈਮਰਾ।
ਸੰਸਾਰ ਨੂੰ ਠੰਡ ਦੇਣ ਵਾਲੀ, ਸੰਸਾਰ ਦੇ ਸਾਹਮਣੇ ਸੱਚ ਕਹਿਣ ਵਾਲੀ, ਜਿੱਥੇ ਸਤਿਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ 9 ਸਤਿਗੁਰੂ ਸਾਹਿਬਾਨ ਦੇ ਸਰੀਰਕ ਤੌਰ ਤੇ ਚਰਨ ਪਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪਵਿੱਤਰ ਸਰੂਪ ਦੀ ਇੱਥੇ ਰਚਨਾ ਹੋਈ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਤੋਂ ਲੈ ਕੇ ਪਤਾ ਨਹੀਂ ਕਿੰਨੇ ਕੁ ਬ੍ਰਹਮ ਗਿਆਨੀਆਂ, ਮਹਾਂਪੁਰਖਾਂ, ਸ਼ਹੀਦਾਂ, ਕੁਰਬਾਨੀਆਂ ਵਾਲਿਆਂ ਦੇ ਮਹਾਂਪੁਰਖਾਂ ਦੇ ਚਰਨ ਪਏ, ਜਿਸ ਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਉਸ ਧਰਤੀ ਤੇ ਬੈਠ ਕੇ ਅੱਜ ਤੁਸੀਂ ਉਹਨਾਂ ਹੀ ਮਹਾਨ ਸ਼ਹੀਦਾਂ ਦੇ ਮਾਰਗ ਤੇ ਚੱਲਣ ਵਾਲੇ ਗੁਰਸਿੱਖਾਂ ਦੀ ਆਜ਼ਾਦੀ ਦੀ, ਉਹਨਾਂ ਦੀ ਰਿਹਾਈ ਦੀ, ਉਹਨਾਂ ਦਾ ਬਾਹਰ ਸੰਗਤ ਵਿੱਚ, ਘਰਾਂ ਵਿੱਚ, ਪਰਿਵਾਰਾਂ ਵਿੱਚ, ਸੰਸਾਰ 'ਚ ਖੁੱਲ੍ਹ ਕੇ ਵਿਚਰਨ ਦਾ ਜੋ ਮੋਰਚਾ ਲੱਗਾ ਹੈ, ਉਸ ਵਿੱਚ ਸ਼ਮੂਲੀਅਤ ਕਰਕੇ ਹੱਕ ਸੱਚ ਦਾ ਹੋਕਾ ਦੇਣ ਵਾਸਤੇ ਆਏ ਹੋ। ਵੀਰੋ, ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਆਪਣੇ ਵਿਚਾਰ ਰੱਖੇ ਆ, ਅਜੇ ਰੱਖਣੇ ਵੀ ਹੈ। ਵੱਖ-ਵੱਖ ਜਥੇਬੰਦੀਆਂ ਦੇ ਸਤਿਕਾਰਯੋਗ ਆਗੂ ਸਾਹਿਬਾਨ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਤਥਾ ਗੁਰਸਿੱਖ ਪ੍ਰੇਮੀ ਜਿਹੜੇ ਰੋਜ਼ ਇੱਥੇ ਸੇਵਾ ਕਰਦੇ ਆ, ਉਹ ਇੱਥੇ ਹਾਜ਼ਰ ਨੇ। ਮੇਰਾ ਅੰਮ੍ਰਿਤਪਾਲ ਸਿੰਘ ਦੇ ਨਾਲ ਕਦੇ ਸਾਹਮਣੇ ਤੌਰ ਤੇ ਮੇਲ ਨਹੀਂ ਹੋਇਆ। ਜਦ ਕੋ ਉਹ ਇੱਥੇ ਆਏ, ਜਦ ਉਹ ਵਿਚਰਨ ਲੱਗੇ, ਮੈਂ ਉਸ ਸਮੇਂ ਬਹੁਤ ਸਖਤ ਬਿਮਾਰ ਸੀ। ਲਗਾਤਾਰ ਲੰਬਾ ਸਮਾਂ ਮੈਂ ਮੰਜੇ ਤੇ ਰਿਹਾ, ਮੈਂ ਬਾਹਰ ਜਾ ਨਹੀਂ ਸਕਦਾ ਸੀ, ਪਰ ਉਹ ਆਪਣੇ ਪ੍ਰੋਗਰਾਮ 'ਚ ਮਸਰਫ ਲੱਗੇ ਹੋਏ ਸਨ, ਸਫ਼ਰ ਵੀ ਸਨ, ਤੇ ਜਦੋਂ ਉਹ ਚਲੇ ਗਏ ਉਸ ਤੋਂ ਬਾਅਦ ਜਾ ਕੇ ਸਰੀਰ ਜਿਹੜਾ ਸੀ ਉਹ ਵਿਚਰਨਯੋਗ ਹੋਇਆ। ਮੇਰਾ ਉਹਨਾਂ ਨਾਲ ਮੇਲ ਨਹੀਂ ਹੋਇਆ, ਪਰ ਮੈਂ ਉਹਨਾਂ ਦੇ ਅਖਬਾਰਾਂ ਰਾਹੀਂ ਜਾਂ ਹੋਰ ਮਾਧਿਅਮ ਰਾਹੀਂ ਉਹਨਾਂ ਦੇ ਵਿਚਾਰ ਜ਼ਰੂਰ ਸਰਵਣ ਕਰਦਾ ਰਿਹਾ, ਸੋਚਦਾ ਰਿਹਾ, ਵੇਖਦਾ ਰਿਹਾ ਕਿ ਗੁਰਸਿੱਖ ਜਿਹੜਾ ਹੈ ਪੰਥ ਦੀ ਵਿਗੜੀ ਸਵਾਰਨ ਲਈ ਯਤਨ ਕਰ ਰਿਹਾ ਹੈ। ਮਨ ਵਿੱਚੋਂ ਅਸੀਸ ਨਿਕਲਦੀ ਸੀ ਕਿ ਸਤਿਗੁਰੂ ਬਲ ਦੇ, ਤਾਕਤ ਦੇ, ਪੰਥ ਦੀ ਸੇਵਾ ਕਰੇ।
ਸਰਕਾਰਾਂ ਨੇ ਅੱਜ ਉਹਨੂੰ ਫੜ ਕੇ ਅੰਦਰ ਕਰ ਦਿੱਤਾ ਹੈ। ਉਹਦੀ ਰਿਹਾਈ ਦੀ ਗੱਲ ਚੱਲ ਰਹੀ ਹੈ। ਹਵਾਰਾ ਸਾਹਿਬ, ਰਾਜੋਆਣਾ ਸਾਹਿਬ, ਹੋਰ ਤਾਰਾ, ਸਾਰੇ ਸਿੰਘ ਜਿੰਨੇ ਵੀ, ਭੁੱਲਰ ਸਾਹਿਬ, ਸਾਰਿਆਂ ਦੀ ਰਿਹਾਈ ਦੀ ਗੱਲ ਆਪ ਸਾਧ ਸੰਗਤ ਕਰ ਰਹੇ ਹੋ। ਜ਼ਿੰਦਗੀ ਦਾ ਲੰਮਾ ਸਮਾਂ 30 30 32 32 ਸਾਲ ਜੇਲ੍ਹਾਂ 'ਚ ਹੋ ਗਏ ਔਰ ਕੋਈ ਕਾਨੂੰਨ ਨਹੀਂ, ਕੋਈ ਇਨਸਾਫ ਨਹੀਂ, ਕੋਈ ਕੁਝ ਨਹੀਂ। ਇਹ ਹਾਲਾਤ ਸਾਡੀ ਕੌਮ ਦੇ ਬਣੇ ਹੋਏ ਨੇ। ਸਾਡੀ ਕੌਮ ਬੜੀ ਕਸੂਤੀ ਫਸ ਗਈ। ਜਦ ਇਹ ਦੇਸ਼ ਦਾ ਬਟਵਾਰਾ ਹੋਇਆ, ਜਾਂ ਤਾਂ ਇਸ ਦੇਸ਼ ਨੂੰ ਇੱਕ ਰੱਖ ਲੈਂਦੇ ਤੇ ਜਾਂ ਫਿਰ ਜੇ ਦੂਜੀਆਂ ਦੋ ਕੌਮਾਂ ਸੀ ਤੇ ਆ ਸਾਡੇ ਅਕਾਲੀ ਭਰਾ ਜਿਹੜੇ ਸਾਰੀ ਦਿਹਾੜੀ ਦਾਅਵਾ ਹੀ ਕਰੀ ਜਾਂਦੇ ਕਿ ਅਸੀਂ ਹੀ ਕੌਮ ਸਿਰ ਤੇ ਚੱਕੀ ਹੈ, ਇਹ ਉਦੋਂ ਸਾਨੂੰ ਗੁਲਾਮ ਨਾ ਕਰਾਉਂਦੇ, ਇਹ ਸਾਨੂੰ ਉਸ ਜੂਏ 'ਚ ਸਾਡਾ ਸਿਰ ਨਾ ਦਿੰਦੇ ਵੀ ਭਾਈ ਦੇਸ਼ ਇੱਕ ਰੱਖੋ, ਇਹਦੀ ਵੰਡ ਨਹੀਂ ਹੋਣ ਦੇਣੀ। ਇਹ ਦੇਸ਼ ਗੁਰਸਿੱਖਾਂ ਦਾ, ਗੁਰਮੁਖਾਂ ਦਾ, ਹਿੰਦੂਆਂ ਦਾ, ਮੁਸਲਮਾਨਾਂ ਦਾ, ਹੋਰ ਸਾਰੇ ਬੋਧੀਆਂ, ਜੈਨੀਆਂ ਸਭ ਦਾ ਸਾਂਝਾ ਹੈ, ਇਹਦੀ ਵੰਡ ਨਾ ਪਾਓ। ਤੇ ਜੇ ਪਾਉਣੀ ਹੈ ਤੇ ਫਿਰ ਸਾਡੀ ਝੋਲੀ ਵੀ ਅੱਡੀ ਹੋਈ ਹੈ। ਤੇ ਮੇਰਾ ਖਿਆਲ ਜੇ ਝੋਲੀ ਅੱਡ ਦਿੰਦੇ ਨਾ ਇਹ ਲੋਕ, ਤੇ ਇਹ ਵੰਡ ਉਦੋਂ ਰੁਕ ਜਾਣੀ ਸੀ। ਪਰ ਅਧਾਰੇ ਆਏ ਹੋਏ ਲੀਡਰ ਜਿਹੜੇ ਨਵੇਂ ਨਵੇਂ ਸਿੱਖ ਸਜੇ ਸੀ, ਉਹਨਾਂ ਨੂੰ ਆਪਣੀ ਵਾਗਡੋਰ ਦੇਤੀ। ਉਹ ਪਿੱਤਰੀ ਮੋਹ ਉਹਨਾਂ ਨੂੰ ਪਿੱਤਰ ਧਰਮ ਦੇ ਨਾਲ ਲੈ ਗਿਆ। ਕੌਮ ਫਸ ਗਈ, ਕਸੂਤੀ ਫਸ ਗਈ। ਹੁਣ ਫਸਿਆਂ ਦੇ ਨਾਲ ਜੋ ਵਾਪਰ ਰਿਹਾ ਉਹ ਸਾਹਮਣੇ ਹੈ। ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਡੇ ਤੁਹਾਡੇ ਬਜ਼ੁਰਗਾਂ ਨੇ ਰਲ ਕੇ ਬਣਾਈ ਹੈ, ਸਾਰਿਆਂ ਨੇ ਪੰਥ ਨੇ ਰਲ ਕੇ ਬਣਾਈ ਹੈ। ਅੱਜ ਉਹਦੇ ਤੇ RSS ਦੀ ਜੀ ਕਰੇ ਤੇ ਇਲੈਕਸ਼ਨ ਕਰਾ ਦੇਵੇ। ਉਦੋਂ ਬਾਅਦ ਤਿੰਨ ਸਰਕਾਰਾਂ punjab ਦੀਆਂ ਦੀ ਇਲੈਕਸ਼ਨ ਹੋ ਗਈ ਹੈ, ਤਿੰਨ ਸੈਂਟਰ ਸਰਕਾਰਾਂ ਦੀ ਇਲੈਕਸ਼ਨ ਹੋ ਗਈ ਹੈ, ਪਰ ਜਿਹੜੀ ਸ਼੍ਰੋਮਣੀ ਕਮੇਟੀ ਉਹਦੀ ਇਲੈਕਸ਼ਨ ਨਹੀਂ ਹੋ ਰਹੀ। ਤਿੰਨ ਸਰਕਾਰਾਂ ਉਦੋਂ ਬਾਅਦ ਬਣੀਆਂ, ਇੱਕ ਵਾਰੀ ਬਾਦਲ ਦੀ ਬਣੀ, ਇੱਕ ਵਾਰੀ ਕੈਪਟਨ ਦੀ ਬਣੀ, ਇੱਕ ਹੁਣ ਹੋਰ ਬਣ ਗਈ ਹੈ, ਪਰ ਉਹਦੀ ਕੋਈ ਇਲੈਕਸ਼ਨ ਨਹੀਂ, ਕਿਉਂਕਿ ਉਹ RSS ਦੀ ਮਰਜ਼ੀ ਹੈ, ਕਰਾਵੇ ਨਾ ਕਰਾਵੇ। ਉਹ ਅਨਡਾਇਰੈਕਟਲੀ ਬੜੇ ਛੁਪੇ ਹੱਥਾਂ ਦੇ ਨਾਲ, ਬੜੇ ਵਧੀਆ ਢੰਗ ਦੇ ਨਾਲ ਸਾਨੂੰ ਸ਼੍ਰੋਮਣੀ ਕਹਿ ਕੇ ਵੀ ਤੇ ਸਾਰਾ ਕੁਝ ਕਹਿ ਕੇ, ਜੇ ਕੋਈ ਬੋਲੇਗਾ ਤੇ ਸਿੱਖ ਦੋਖੀ ਹੈ, ਜੇ ਸੱਚ ਨਾ ਕਹੀਏ ਫਿਰ ਵੀ ਔਖਾ ਕਹਿ ਦਈਏ। ਸੰਤ ਜਰਨੈਲ ਸਿੰਘ ਜੀ ਇੱਕ ਗੱਲ ਕਿਹਾ ਕਰਦੇ ਸਨ, ਕਹਿੰਦੇ ਸੱਚ ਕਹਿਣਾ ਬੜਾ ਔਖਾ। ਘੋੜਾ ਹੋਵੇ, ਲਗਾਮ ਪਾਈ ਹੋਵੇ, ਕਾਠੀ ਤੇ ਬੱਧੀ ਹੋਵੇ, ਬੰਦਾ ਬੈਠਾ ਹੋਵੇ, ਹੱਥ 'ਚ ਛਾਂਟਾ ਹੋਵੇ, ਸੱਚ ਕਹਿ ਕੇ ਘੋੜੇ ਨੂੰ ਛਾਂਟਾ ਮਾਰ ਦੇਵੇ ਤੇ ਘੋੜਾ ਭਜਾ ਕੇ ਲੈ ਜਾਵੇ। ਉਹ ਯਾਰ ਜਿਹੜੇ ਤਿੰਨ ਸਰਕਾਰਾਂ ਦੀ ਇਲੈਕਸ਼ਨ ਹੋ ਗਈ, ਇਹਦੀ ਨਹੀਂ ਹੋਈ, ਕਿੰਨੇ ਨਹੀਂ ਕਰਾਈ? ਉਹਨੇ ਹੀ ਨਹੀਂ ਕਰਾਈ ਜਿਹੜਾ ਤੁਹਾਡੇ ਨਾਲ 50 ਸਾਲ ਤੋਂ ਰਲ ਕੇ ਜਿਹਦੇ ਨਾਲ ਤੁਸੀਂ ਸਰਕਾਰ ਬਣਾਉਂਦੇ ਹੋ। ਉਹੀ ਹੈ ਨਾ, ਕੋਈ ਹੋਰ ਤਾਂ ਨਹੀਂ ਹੈਗੇ। 77 'ਚ ਵੀ ਬਣਾਈ ਸੀ, ਉਦੋਂ ਬਾਅਦ ਵੀ ਬਣਦੀ ਰਹੀ ਹੈ, ਇਕੱਠੇ ਵੀ ਰਹੇ ਆ, ਸਾਰਾ ਕੁਝ ਹੋਇਆ। ਤੇ ਕਦੇ ਸ਼੍ਰੋਮਣੀ ਕਮੇਟੀ ਦੇ ਸਮੁੰਦਰੀ ਹਾਲ ਵਿੱਚ ਇਲੈਕਸ਼ਨ ਦਾ ਮਤਾ ਵੀ ਨਹੀਂ ਪਾਸ ਕੀਤਾ ਗਿਆ ਕਿ ਇਲੈਕਸ਼ਨ ਕਰਾ ਦਿਓ। ਇਹ ਸੱਚ ਹੈ। ਜੇ ਬੋਲ ਦਿਆਂਗੇ ਤੇ ਭਾਂਬੜ ਮੱਚਦਾ, ਤੇ ਕਹਿੰਦੇ ਸੱਚ ਕਾਂ ਤੇ ਭਾਂਬੜ ਮੱਚਦਾ, ਚੁੱਪ ਰਹਾਂ ਤੇ ਕੁਝ ਨਹੀਂ ਬਚਦਾ। ਪ੍ਰੋਬਲਮ ਇੱਥੇ ਖੜੀ ਹੈ ਸਾਰੀ। ਜੇ ਸੱਤਾ ਦੀ ਲੋੜ ਹੈ, ਦੋ ਇਕੱਠੇ ਹੋ ਗਏ ਪੰਥ ਇਕੱਠਾ, ਦੋ ਵੱਖ ਹੋ ਗਏ ਪੰਥ 'ਚ ਫੁੱਟ ਪੈ ਗਈ। ਕੋਈ ਪੰਥ ਤਾਂ ਪਿੰਡਾਂ 'ਚ ਬੈਠਾ ਹੈ, ਪੰਥ ਆ ਬੈਠਾ ਹੈ, ਪੰਥ ਸੰਗਤ 'ਚ ਬੈਠਾ ਹੈ, ਪੰਥ ਵਿਚਾਰਾ ਕਿਰਤ ਕਰ ਰਿਹਾ ਹੈ। ਪੰਥ ਦਾ punjab ਛੱਡ ਛੱਡ ਕੇ ਦੇਸ਼ ਵਿਦੇਸ਼ ਦੁਨੀਆ ਭਰ ਦੇ ਵਿੱਚ ਜਾ ਕੇ ਕਿਰਤ ਕਰਕੇ ਇੱਥੋਂ ਦੇ ਲੋਕਾਂ ਦਾ ਢਿੱਡ ਭਰ ਰਿਹਾ। ਜੇ ਉਹ ਨਾ ਕਰਦਾ ਹੁੰਦਾ ਤਾਂ ਇੱਥੇ ਮੇਰਾ ਖਿਆਲ ਹੋ ਸਕਦਾ ਰੋਟੀ ਵੀ ਨਾ ਪੂਰੀ ਆਉਂਦੀ ਤੁਹਾਨੂੰ। ਇਹਨਾਂ ਲੀਡਰਾਂ ਨੇ ਸਾਨੂੰ ਉਹ ਜਗ੍ਹਾ ਤੇ ਲਿਆ ਕੇ ਡੋਬਿਆ, ਜਿੰਨਾ ਚਿਰ ਇਹਨਾਂ ਤੋਂ ਖਹਿੜਾ ਨਹੀਂ ਛੁੱਟਦਾ, ਇਹ ਰਿਹਾਈਆਂ ਰੁਈਆਂ ਕੋਈ ਨਹੀਂ ਜੇ ਹੋਣੀਆਂ। ਅੱਜ ਕਰ ਦੇਣਗੇ, ਕੱਲ੍ਹ ਨੇ ਫੇਰ ਫੜ ਲੈਣਗੇ। 4-5 ਮੈਂ ਵੀ ਪਰਿਵਾਰ ਦੇ ਜੀ ਸ਼ਹੀਦ ਕਰਾਏ ਆ, 3 ਐਸੇ ਮੈਂ ਵੀ ਕੱਟੀਆਂ ਨੇ, ਕੇਸ ਪਤਾ ਨਹੀਂ ਕਿੰਨੇ ਕੁ ਪਵਾਏ ਆ। ਆ ਪਿੱਛੇ ਪੰਜ ਦੀ ਸਰਕਾਰ ਆਈ, 14 ਕੇਸ ਪਾਏ ਸੀ ਇਹਨਾਂ ਨੇ ਸਰਬੱਤ ਖਾਲਸੇ ਵੇਲੇ, ਜਿਨ੍ਹਾਂ ਚੋਂ ਮੈਂ ਅੱਜ ਵੀ 6 ਕੇਸ ਭੁਗਤ ਰਿਹਾ, ਬਾਕੀਆਂ ਚੋਂ ਬਰੀ ਹੋ ਗਿਆ। ਇਹੀ ਹਾਲ ਹੈ ਸਾਰੇ ਪੰਥ ਦਾ। ਇਹ ਪੰਥ ਜੇ ਇਹ ਕਹੋ ਬੈਠਾ ਉੱਥੇ ਸਾਰੀ ਦਿਹਾੜੀ ਉਹ ਅਸੈਂਬਲੀ ਚੱਲਣ ਡਈ ਹੈ, ਇੱਕ ਉੱਥੇ ਬੈਠਾ ਹੈ, ਇੱਕ ਕੈਪਟਨ ਪਟਿਆਲੇ ਬੈਠਾ ਹੈ। ਇਹ ਕੋਈ ਪੰਥ ਪੁੰਥ ਨਹੀਂ ਜੇ, ਇਹ ਸਾਰੇ ਇਦਾਂ ਦੇ ਹੀ ਹੈ, ਸਾਰੇ ਇਕੱਠੇ ਨੇ। ਇਹਨਾਂ ਸਾਰਿਆਂ ਦੀ ਨਾਨੀ ਇੱਕ ਹੈ, ਇੱਕੇ ਨਾਨੀ ਦੇ ਦੋਹਤੇ ਨੇ ਸਾਰੇ। ਜਿੰਨਾ ਚਿਰ ਇਹਨਾਂ ਤੋਂ ਕੌਮ ਖਹਿੜਾ ਨਹੀਂ ਛਡਾਉਂਦੀ, ਕੁਛ ਨਹੀਂ ਬਣਨਾ। ਏਦਾਂ ਹੀ ਰੁਲਦੇ ਰਹਾਂਗੇ, ਏਦਾਂ ਹੀ ਕੁੱਟ ਖਾਂਦੇ ਰਹਾਂਗੇ। ਮੈਂ ਤੇ ਇੱਕੋ ਹੀ ਬੇਨਤੀ ਕਰਦਾ ਕਿ ਆਪਣਾ ਫਰਜ਼ ਜਿਹੜਾ ਬਣਦਾ, ਆਪਾਂ ਆਵਾਜ਼ ਉਠਾਉਂਦੇ ਰਹੀਏ, ਆਪਾਂ ਆਪਣੀ ਗੱਲ ਕਰਦੇ ਰਹੀਏ, ਆਪਾਂ ਲੋਕਾਂ ਸਾਹਮਣੇ ਸੱਚ ਦਾ ਹੋਕਾ ਦਿੰਦੇ ਰਹੀਏ। ਕੋਈ ਮੰਨਦਾ ਮੰਨੇ, ਨਹੀਂ ਮੰਨਦਾ ਨਾ ਮੰਨੇ। ਇਹ ਲੋਕਾਂ 'ਚ ਹੋਵੇ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜੋ ਮੀਰੀ ਪੀਰੀ ਤੇ ਖੜ ਕੇ ਕਿਹਾ ਸੀ ਕਿ ਸਿੱਖੋ ਮੀਰੀ ਪੀਰੀ ਏਦਾਂ ਨਹੀਂ ਹੁੰਦੀ ਹੈ।
ਤੇ ਜੇ ਹਿੰਦੁਸਤਾਨ ਦੀਆਂ ਸਾਰੀਆਂ ਸਰਕਾਰਾਂ ਨਾਲੋਂ ਮਾੜੀ ਰਾਜਨੀਤੀ ਚਲਾਉਣੀ ਹੈ, ਫਿਰ ਕਹਿਣਾ ਜੀ ਇਹ ਮੀਰੀ ਪੀਰੀ ਦੀ ਸਰਕਾਰ ਚੱਲ ਰਹੀ ਹੈ। ਇਹ ਤਾਂ ਇੱਕ ਜਿਵੇਂ ਕਹਿ ਦਈਏ ਕਿ ਬੜਾ ਦੁਖਦਾਈ ਗੱਲ ਹੈ ਨਾ ਕਿ ਹਿੰਦੁਸਤਾਨ 'ਚ ਸਭ ਤੋਂ ਮਾੜੀਆਂ ਸਰਕਾਰਾਂ ਵੀ ਚਲਾਈਏ ਤੇ ਫਿਰ ਕਹਿ ਦਈਏ ਜੀ ਮੀਰੀ ਪੀਰੀ ਦੀ ਸਰਕਾਰ ਅਸੀਂ ਚਲਾ ਰਹੇ ਹਾਂ, ਪੰਥ ਦੀ ਸਰਕਾਰ ਚੱਲ ਰਹੀ ਹੈ। ਕੋਈ ਪੰਥ ਨਹੀਂ ਜੇ, ਇਹ ਸਭ ਇੱਕੋ ਹੀ ਨੇ। ਇੱਧਰ ਅੱਜ ਇੱਧਰ ਭਲਕੇ ਆ ਬਰਗਾੜੀ ਵਾਲਾ ਮੋਰਚਾ ਉਠਾਉਣਾ ਸੀ ਨਾ, ਤੇ ਤਿੰਨ ਚਾਰ ਅਮੀਰ ਲੀਡਰ ਸੀ, ਉਹਨਾਂ ਸਾਰਿਆਂ ਦੇ ਜਿੰਨੇ ਦਿਨ ਤੱਕ ਉਠਾ ਨਹੀਂ ਨਾ ਲਿਆ, ਇਹਨਾਂ ਦੇ ਰਾਤ ਦੇ ਇੱਕ ਟੇਬਲ ਤੇ ਰੋਟੀ ਹੁੰਦੀ ਸੀ ਸਾਰਿਆਂ ਦੀ। ਇਹ ਸੱਚ ਜੇ। ਉਹ ਮੰਡ ਨੂੰ ਬਿਠਾਇਆ ਹੋਇਆ ਜੇ ਘਰ ਇਹਨਾਂ ਲਿਜਾ ਕੇ, ਜਿਨ੍ਹਾਂ ਨੇ ਉਠਾ ਨਹੀਂ ਲਿਆ ਇਹਨਾਂ ਨੇ, ਇਹਨਾਂ ਦੀ ਰੋਟੀ ਇੱਕੇ ਘਰ ਰਹੀ। ਇਹਨਾਂ ਦੇ ਦਰਵਾਜ਼ੇ ਉੱਦਾਂ ਮਹਿਲਾਂ ਦੇ ਦਰਵਾਜ਼ੇ ਨਹੀਂ ਖੁੱਲਦੇ, ਉਹ ਕੈਪਟਨ ਦੇ ਦਰਵਾਜ਼ੇ ਖੁੱਲੇ ਰਹਿੰਦੇ ਸੀ। ਇੱਕੇ ਮੇਜ਼ ਤੇ ਬਹਿ ਕੇ ਰੋਟੀ ਖਾਂਦੇ ਸੀ ਤੇ ਕਹਿੰਦੇ ਸੀ ਕਿ ਇਹਨਾਂ ਲੋਕਾਂ ਨੂੰ ਆਪਾਂ ਹੱਕਣਾ ਹੈ, ਤੁਹਾਡਾ ਮੌਕਾ ਮਿਲਦੇ ਤੁਸੀਂ ਹੱਕ ਲਿਆ ਕਰੋ, ਮੇਰਾ ਮਿਲਦਾ ਮੈਨੂੰ ਹੱਕ ਲੈਣ ਦਿਓ, ਦੂਜੇ ਦਾ ਮਿਲਦਾ ਤੀਜਾ ਹੱਕ ਲਓ। ਇਹਨਾਂ ਨੂੰ ਹੱਕਣਾ ਹੈ ਆਪਾਂ, ਇਹਨਾਂ ਨੂੰ ਆਪਾਂ ਸੋਝੀ ਨਹੀਂ ਆਉਣ ਦੇਣੀ। ਤੇ ਸਤਿਗੁਰਾਂ ਨੇ ਸਾਨੂੰ ਸੋਝੀ ਦਿੱਤੀ ਸੀ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸੱਤ ਮੁਖੋਂ ਅਲਾਈ। ਅਸੀਂ ਕੂੜ ਕੁਸੱਤ ਹੀ ਕਹੀ ਜਾ ਰਹੇ ਹਾਂ। ਮੈਂ ਵੀ ਤੁਹਾਡੇ ਨਾਲ ਦਾ ਹੀ ਹਾਂ, ਮੈਂ ਵੀ ਕਹੀ ਜਾ ਰਿਹਾ, ਤੁਸੀਂ ਵੀ ਕਹੀ ਜਾ ਰਹੇ ਹੋ, ਪਰ ਆਪਾਂ ਆਪਣੀ ਆਵਾਜ਼ ਜਿਹੜੀ ਹੈ ਉਹਨੂੰ ਬੁਲੰਦ ਰੱਖੀਏ, ਜਾਰੀ ਰੱਖੀਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੋਟ ਜਦੋਂ ਪਤਾ ਲੱਗਦਾ ਨਹੀਂ ਬਣਾ ਰਹੇ ਲੋਕ, ਉਦੋਂ ਦੁੱਖ ਕਿੰਨਾ ਹੁੰਦਾ ਕਿ ਅਸੀਂ ਆਪਣੇ ਗੁਰਦੁਆਰਿਆਂ ਤੋਂ ਵੀ ਛੁੱਟ ਗਏ ਹਾਂ, ਅਸੀਂ ਗੁਰਦੁਆਰਿਆਂ ਤੋਂ ਵੀ ਟੁੱਟ ਗਏ ਹਾਂ। ਇਹਨਾਂ ਨੇ ਸਾਡਾ ਗੁਰਦੁਆਰੇ ਨਾਲੋਂ ਧਰਮ ਨਾਲੋਂ ਮੋਹ ਹੀ ਤੋੜ ਕੇ ਰੱਖ ਦਿੱਤਾ। ਕੋਈ ਵੋਟ ਦਿਵਾਉਣ ਲਈ ਤਿਆਰ ਨਹੀਂ ਹੁੰਦਾ। ਤੇ ਉਹ ਬਾਹਰੋਂ ਫਰਿਸ਼ਤੇ ਉਤਰਨ ਅਕਾਲ ਤਖਤ ਤੋਂ ਆ ਕੇ, ਵਾਹਿਗੁਰੂ ਆਕਾਸ਼ ਤੋਂ ਆ ਕੇ ਬਣਾ ਜਾਣ। ਇੰਨਾ ਨਿਰਮੋਹੀ ਕਰਤਾ ਸਾਨੂੰ ਇਹ ਪ੍ਰਬੰਧ ਦੇ ਸਬੰਧ 'ਚ। ਇਹ ਨਲਾਇਕੀ ਤਾਂ ਕੁਝ ਲੋਕਾਂ ਦੀ ਹੈ ਨਾ, ਮੇਰੇ ਵਰਗਿਆਂ ਦੀ ਕੁਝ ਲੋਕਾਂ ਦੀ ਨਲਾਇਕੀ ਹੋਏਗੀ ਨਾ। ਕੌਮ ਸਾਡੀ ਇੰਨੀ ਬੇਮੁਖ ਕਰ ਦਿੱਤੀ। ਮੇਰੇ ਵੀਰੋ, ਮੈਂ ਗਲਤ ਕਹਿ ਗਿਆ ਹੋਵਾਂਗਾ, ਮੈਂ ਮਾਫੀ ਮੰਗ ਲੈਣਾ, ਮਾਫ ਕਰ ਦਿਓ। ਮੈਂ ਸਮਾਪਤੀ ਕਰਨ ਲੱਗਾ। ਅੰਮ੍ਰਿਤਪਾਲ ਸਿੰਘ ਬਾਰੇ ਤੇ ਬਾਕੀ ਸਿੰਘਾਂ ਬਾਰੇ ਮੈਂ ਇਹ ਗੱਲ ਬੇਨਤੀ ਕਰਾਂਗਾ ਕਿ ਸਰਕਾਰਾਂ ਨੇ ਉਦੋਂ ਹੀ ਛੱਡਣਾ ਜਿਵੇਂ ਜਾਂ ਤਾਂ ਤੁਹਾਡੀ ਆਵਾਜ਼ ਤਗੜੀ ਹੋਵੇ ਤੇ ਜਾਂ ਉਹਨਾਂ ਨੂੰ ਪਤਾ ਲੱਗ ਜਾਏ ਵੀ ਸਾਡੀ ਸਰਕਾਰ ਜਿਹੜੀ ਹੈ ਉਹ ਡਾਵਾਂ ਡੋਲ ਹੋ ਜਾਏਗੀ। ਤੇ ਇਹਨਾਂ ਨੂੰ ਵੀ ਪਤਾ ਲੱਗ ਜਿਹੜੇ ਆ ਇੱਥੇ ਲਾਗੇ ਰਹਿੰਦੇ ਆਪਣੇ ਕੋਲ, ਆ ਲਾਗੇ ਗੁਆਂਢ 'ਚ ਰਹਿੰਦੇ ਆ, ਕਿ ਸਾਨੂੰ ਨਹੀਂ ਲੋਕਾਂ ਨੇ ਆਉਣ ਦੇਣਾ ਮੁੜ ਕੇ ਜੇ ਅਸੀਂ ਨਾ ਛੁਡਵਾਏ, ਕਿਉਂਕਿ ਇਹਨਾਂ ਦੀਆਂ ਦਿੱਲੀ ਤੱਕ ਤਾਰਾਂ ਨੇ, ਸਵੇਰ ਤੋਂ ਸ਼ਾਮ ਤੱਕ ਤਾਰਾਂ ਨੇ, ਕਿਤੇ ਦੂਰ ਦੀ ਗੱਲ ਨਹੀਂ ਕਿ ਸਾਨੂੰ ਲੋਕਾਂ ਨੇ ਫੜਕਣ ਨਹੀਂ ਦੇਣਾ ਸਰਕਾਰ ਦੇ ਲਾਗੇ।
ਤੇ ਨਹੀਂ ਤੇ ਛੁਡਵਾ ਦਈਏ ਇਹਨਾਂ ਨੂੰ ਤੇ ਛੁੱਟ ਜਾਣਗੇ, ਨਹੀਂ ਤੇ ਨਹੀਂ ਜੇ ਛੁੱਟਣੇ। ਇਹ ਸੱਚ ਹੈ, ਇਹ ਹਕੀਕਤ ਹੈ। ਗਰਮ ਗੱਲਾਂ ਹੋ ਜਾਂਦੀਆਂ ਨੇ। ਹੁਣ ਕਹੀਏ, ਮੈਂ ਤਾਂ ਇਸੇ ਕਰਕੇ ਘੱਟ ਆਉਣਾ ਹਾਂ ਕਿ ਇੱਕ ਤਾਂ ਸਿਹਤ ਵੀ ਇਦਾਂ ਦੀ ਥੋੜਾ ਚਿਰ ਹੋਇਆ ਠੀਕ ਹੋਈ, ਬਾਕੀ ਵੀ ਕੋਈ ਗੱਲ ਗਲਤ ਨਾ ਹੋਵੇ। ਅਰਦਾਸ ਕਰੀਦੀ ਸੀ ਮਹਾਰਾਜ ਇਹਨਾਂ ਨੂੰ ਰਿਹਾ ਕਰੋ, ਹੁਣ ਵੀ ਕਰੀਦੀ ਹੈ, ਸਵੇਰੇ ਸ਼ਾਮ ਵੀ ਕਰੀਦੀ ਹੈ। ਤੇ ਮੈਂ ਸਮੁੱਚੇ ਉਹਨਾਂ ਦੇ ਪਿਤਾ ਜੀ ਜਿਨ੍ਹਾਂ ਦੇ ਤਨ ਤੇ ਲੱਗੀ ਹੁੰਦੀ ਉਹਨਾਂ ਨੂੰ ਪਤਾ ਲੱਗਦਾ ਕੀ ਹੁੰਦਾ, ਜਿਨ੍ਹਾਂ ਦੇ ਬੱਚੇ ਜਿਹੜੇ ਜੇਲ੍ਹਾਂ 'ਚ ਵਿਲਕ ਰਹੇ ਆ, ਜਿਨ੍ਹਾਂ ਦੇ ਘਰੋਂ ਬੀਬੀਆਂ ਜਾਂ ਭੈਣਾਂ ਜਾਂ ਉਹਨਾਂ ਦੇ ਛੋਟੇ ਬੱਚੇ ਜਾਂ ਬਜ਼ੁਰਗ ਜਿਹੜੇ ਆ, ਉਹਨਾਂ ਨਾਲ ਜੋ ਬੀਤਦੀ ਉਹਨਾਂ ਨੂੰ ਪਤਾ ਹੁੰਦਾ। ਸੋ ਜਿਸ ਤਰ੍ਹਾਂ ਲਾਗੇ ਸੋਈ ਜਾਣੇ, ਜਿਹਨੂੰ ਲੱਗਦੀ ਹੈ ਤੁਹਾਨੂੰ ਉਹਨੂੰ ਪਤਾ ਹੁੰਦਾ। ਮੈਂ ਤਾਂ ਅਰਦਾਸ ਕਰਾਂਗਾ, ਗੁਰੂ ਰਾਮਦਾਸ ਤੂੰ ਹੀ ਮਿਹਰ ਕਰ, ਤੂੰ ਹੀ ਬਖਸ਼ਿਸ਼ ਕਰ, ਤੇਰੇ ਤੋਂ ਬਗੈਰ ਸਾਡਾ ਕੋਈ ਸੰਸਾਰ 'ਚ ਆਸਰਾ ਨਹੀਂ। ਸਾਰੇ ਆਸਰੇ ਟੁੱਟ ਗਏ ਆ। ਕਿਸੇ ਸਰਕਾਰ ਦਾ, ਕਿਸੇ ਕਾਨੂੰਨ ਦਾ, ਕਿਸੇ ਰਾਜਸੀ ਪਾਰਟੀ ਦਾ, ਕਿਸੇ ਰਾਜਸੀ ਦਾ ਛੱਡੋ, ਕਿਸੇ ਧਰਮ ਦੀ ਵੱਡੀ ਸੰਸਥਾ ਦਾ ਵੀ ਕੋਈ ਆਸਰਾ ਜਾਂ ਸਾਨੂੰ ਦਿਸਦਾ ਨਹੀਂ ਜੇਗਾ। ਇਹ ਤੁਸੀਂ ਹੀ ਕਿਰਪਾ ਕਰਦੇ ਹੋ, ਹੁਣ ਤੁਸੀਂ ਹੀ ਮਿਹਰ ਕਰਦੇ ਹੋ, ਰਹਿਮਤ ਕਰਦੇ ਹੋ ਸਾਡੇ ਪੰਥ ਦੇ ਉੱਤੇ। ਮੈਂ ਇੰਨੀ ਬੇਨਤੀ ਕਰਦਾ, ਖਿਮਾ ਦਾ ਜਾਚਕ ਹਾਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਹੋਣਾ ਦਾ।